ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 11। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆਹ ਲੋਕਾਂ ਦੇ ਕੰਮ ਨਹੀਂ ਬਣਦੇ ਸੀ, ਪਰ ਆਹ ਸ਼ਬਦ ਬੋਲਣ ਤੋਂ ਬਾਅਦ ਇਹਨਾਂ ਦੇ ਕੰਮ ਬਣ ਗਏ। ਕਿਹੜਾ ਉਹ ਸ਼ਬਦ ਹੈ, ਕਿਸ ਤਰੀਕੇ ਨਾਲ ਬੋਲਿਆ, ਕਿਸ ਸਮੇਂ ਬੋਲਿਆ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਨਾਲ ਹੀ ਮੈਂ ਤੁਹਾਡੇ ਕੁਝ ਕਮੈਂਟ ਵੀ ਸ਼ੇਅਰ ਕਰੂੰਗੀ ਜਿਨ੍ਹਾਂ ਤੋਂ ਤੁਹਾਡਾ ਭਰੋਸਾ ਜਿਹੜਾ ਹੋਰ ਜ਼ਿਆਦਾ ਵੱਧ ਜਾਊਗਾ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਇਹ ਵੀਡੀਓ ਮੈਂ ਬਣਾ ਰਹੀ ਹਾਂ, ਇਹ law of attraction ਦੇ ਬਾਰੇ ਵੀਡੀਓ ਆ। ਮੈਂ ਪਹਿਲਾਂ ਵੀ ਕਾਫੀ ਵਾਰ ਇਸ ਚੈਨਲ ਤੇ ਵੀ, ਦੂਜੇ ਚੈਨਲ ਤੇ ਵੀ ਤੁਹਾਡੇ ਨਾਲ law of attraction ਦੇ ਬਾਰੇ ਗੱਲਾਂ ਸਾਂਝੀਆਂ ਕੀਤੀਆਂ ਨੇ। Law of attraction ਕਿਸ ਚੀਜ਼ ਦਾ ਨਾਮ ਹੈ? Law of attraction ਇੱਕ ਦਿਮਾਗ ਦੀ ਖੇਡ ਹੈ। ਜਿਵੇਂ ਦੇਖੋ, ਕਹਿੰਦੇ ਹੁੰਦੇ ਨਾ, ਨਸ਼ਾ ਛੱਡਣ ਵਾਸਤੇ ਦਿਮਾਗ ਦੀ ਪਾਵਰ ਚਾਹੀਦੀ ਆ, ਵੀ ਜਿਹਨੇ ਦਿਮਾਗ ਤੋਂ ਕੰਟਰੋਲ ਕਰ ਲਿਆ ਉਹ ਵੱਡੇ ਤੋਂ ਵੱਡਾ ਨਸ਼ਾ ਛੱਡ ਸਕਦਾ ਹੈ, ਔਰ ਇਹ ਸੱਚ ਵੀ ਹੈ। ਠੀਕ ਉਸੇ ਤਰੀਕੇ ਨਾਲ ਅਸੀਂ ਜ਼ਿੰਦਗੀ ਵਿੱਚ ਜੋ ਵੀ ਅਸੀਂ ਕਰਨਾ ਚਾਹੁੰਦੇ ਹਾਂ, ਜੇ ਅੱਜ ਸਾਡੀ ਜ਼ਿੰਦਗੀ ਵਿੱਚ ਦੁੱਖ ਨੇ ਜਾਂ ਸਾਡੀ ਜ਼ਿੰਦਗੀ ਵਿੱਚ ਅੱਜ ਸੁੱਖ ਨੇ, ਉਹ ਕਾਹਦੇ ਕਾਰਨ ਹੈ? ਸਾਡੇ ਦਿਮਾਗ ਦੀ ਖੇਡ ਹੈ। ਜੇ ਅਸੀਂ ਅੱਜ ਸੁਖੀ ਹਾਂ ਤਾਂ ਉਹਦਾ ਕਾਰਨ ਹੈ ਕਿ ਅਸੀਂ ਹਮੇਸ਼ਾ ਪੋਜ਼ਿਟਿਵ ਸੋਚਿਆ, ਅਸੀਂ ਹਮੇਸ਼ਾ ਢਹਿੰਦੀ ਕਲਾ ਦੇ ਵਿੱਚ ਵੀ ਚੜ੍ਹਦੀ ਕਲਾ ਵਾਲੀ ਸੋਚ ਰੱਖੀ। ਤੇ ਜੇ ਅੱਜ ਅਸੀਂ ਦੁਖੀ ਹਾਂ ਤਾਂ ਇਹਦਾ ਕਿਤੇ ਨਾ ਕਿਤੇ ਕਾਰਨ, ਤੁਸੀਂ ਵੀ ਇਹ ਚੀਜ਼ ਨੂੰ ਨਾ ਸੋਚ ਕੇ ਦੇਖਿਓ ਵੀ ਕਿਤੇ ਕਾਰਨ ਇਹੀ ਤਾਂ ਨਹੀਂ ਸਾਡੇ ਦੁੱਖਾਂ ਦਾ। ਹਰ ਟਾਈਮ ਤੁਸੀਂ ਅਗਰ ਚਿੰਤਾ 'ਚ ਰਹਿੰਦੇ ਹੋ, ਹਰ ਟਾਈਮ ਤੁਸੀਂ ਨੈਗੇਟਿਵ ਸੋਚਦੇ ਹੋ। ਨੈਗੇਟਿਵ ਸੋਚਣਾ ਮਤਲਬ ਵੀ ਮੇਰੀ ਤਾਂ ਜ਼ਿੰਦਗੀ ਇੱਦਾਂ ਦੀ ਹੈ, ਸਾਡੇ ਘਰੇ ਤਾਂ ਗਰੀਬੀ ਬਹੁਤ ਹੈ, ਸਾਡਾ ਤਾਂ ਕੋਈ ਕੰਮ ਹੀ ਨਹੀਂ ਬਣਦਾ, ਅਸੀਂ ਤਾਂ ਕਦੇ ਕਾਮਯਾਬ ਹੀ ਨਹੀਂ ਹੋ ਸਕਦੇ, ਅਸੀਂ ਕਦੇ ਅਮੀਰ ਹੀ ਨਹੀਂ ਹੋ ਸਕਦੇ, ਅਸੀਂ ਕਦੇ ਪੈਸਾ ਹੀ ਨਹੀਂ ਕਮਾ ਸਕਦੇ, ਸਾਡੇ ਬੱਚਿਆਂ ਦਾ ਆਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਕੀ ਇਹ ਚੀਜ਼ਾਂ ਤੁਹਾਡੇ ਵੀ ਦਿਮਾਗ ਵਿੱਚ ਆਉਂਦੀਆਂ? ਤੇ ਕੀ ਫਿਰ ਤੁਹਾਡੇ ਘਰ ਦੇ ਵਿੱਚ ਮੁਸ਼ਕਲਾਂ ਉਸ ਤੋਂ ਵੀ ਜ਼ਿਆਦਾ ਵੱਧਦੀਆਂ ਜਾ ਰਹੀਆਂ? ਅਗਰ ਇਹ ਹੈਗਾ ਤਾਂ ਫਿਰ ਸਮਝੋ ਵੀ ਤੁਹਾਡੀ ਸੋਚ ਹੀ ਤੁਹਾਡੀਆਂ ਮੁਸੀਬਤਾਂ ਨੂੰ ਵਧਾ ਰਹੀ ਆ। ਹੁਣ ਇੱਥੇ ਮੈਂ ਤੁਹਾਡੇ ਨਾਲ ਕੁਝ ਕਮੈਂਟ ਸ਼ੇਅਰ ਕਰ ਰਹੀ ਹਾਂ। ਦੇਖੋ, ਜਿਹੜੇ ਆ ਕਮੈਂਟ ਆ ਮੈਂ ਇੱਥੇ ਸਕਰੀਨਸ਼ਾਟ ਨਾਲ ਲਾਤੇ ਆ। ਮੈਂ ਜ਼ਿਆਦਾ ਕਮੈਂਟ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਰਹੀ ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜੂ। ਮੈਂ ਕਾਫੀ ਵਾਰ ਇਸ ਚੈਨਲ ਤੇ ਤੇ ਦੂਜੇ ਚੈਨਲ ਤੇ law of attraction ਬਾਰੇ ਵੀਡੀਓ ਸ਼ੇਅਰ ਕੀਤੀਆਂ, ਤਾਂ ਉਦੋਂ ਜਿਹੜੇ ਕਮੈਂਟ ਆਏ ਹੋਏ ਆ ਮੈਂ ਉਹ ਤੁਹਾਡੇ ਨਾਲ ਪਹਿਲਾਂ ਵੀ ਕਾਫੀ ਵਾਰ ਸ਼ੇਅਰ ਕੀਤੇ ਆ, ਅੱਜ ਵੀ ਦੋ ਕਮੈਂਟ ਮੈਂ ਤੁਹਾਡੇ ਨਾਲ ਇੱਥੇ ਸ਼ੇਅਰ ਕਰਦੀ ਹਾਂ।
ਤੇ ਦੇਖੋ, ਇਹਨਾਂ ਨੇ ਵੀ law of attraction ਦਾ ਜਿਹੜਾ ਇਸਤੇਮਾਲ ਕੀਤਾ ਸੀ। ਹੁਣ ਆਪਾਂ ਗੱਲ ਕਰਾਂਗੇ ਵੀ law of attraction ਦਾ ਇਸਤੇਮਾਲ ਕਰਨਾ ਕਿਵੇਂ ਹੈ। ਬਹੁਤ ਹੀ ਸੌਖਾ ਹੈ, ਠੀਕ ਹੈ, ਬਹੁਤ ਹੀ ਆਸਾਨ ਹੈ। ਤੁਸੀਂ ਸਾਰਾ ਦਿਨ ਜਿਸ ਤਰ੍ਹਾਂ ਦਾ ਸੋਚੋਗੇ, ਉਸੇ ਤਰੀਕੇ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਣਾ ਸ਼ੁਰੂ ਹੋ ਜਾਊਗਾ। ਅਗਰ ਤੁਹਾਨੂੰ ਯਕੀਨ ਨਹੀਂ ਹੈਗਾ ਤਾਂ ਫਿਰ ਤੁਸੀਂ ਇਹ ਚੀਜ਼ ਕਰਕੇ ਦੇਖ ਲਿਓ, ਆਪਣੇ ਆਪ ਇਹ ਚੀਜ਼ਾਂ ਕਰਕੇ ਦੇਖ ਲਿਓ। ਮੰਨ ਲਓ ਤੁਸੀਂ ਸਾਰਾ ਦਿਨ ਸੋਚ ਰਹੇ ਹੋ ਵੀ ਮੈਂ ਕਾਮਯਾਬ ਹੋਣਾ ਹੀ ਹੋਣਾ, ਮੈਂ ਆਹ ਕੰਮ ਦੇ ਵਿੱਚ ਤਰੱਕੀ ਹਾਸਲ ਕਰਨੀ ਹੀ ਕਰਨੀ ਆ, ਮੈਂ ਇਸ ਕੰਮ ਨੂੰ ਵਧਾਉਣਾ, ਇਹ ਕੰਮ ਦੇ ਵਿੱਚ ਬਰਕਤ ਲੈ ਕੇ ਹੀ ਆਉਣੀ ਆ, ਤਾਂ ਫਿਰ ਤੁਸੀਂ ਉਹ ਚੀਜ਼ ਕਰ ਸਕਦੇ ਹੋ। ਇੱਕ ਤਾਂ ਦੇਖੋ, ਹਮੇਸ਼ਾ ਪਰਮਾਤਮਾ ਤੇ ਭਰੋਸਾ ਰੱਖਿਆ ਕਰੋ, ਆਪਣੇ ਆਪ ਤੇ ਭਰੋਸਾ ਰੱਖਿਆ ਕਰੋ, ਮਿਹਨਤ ਕਰੋ, ਠੀਕ ਹੈ। ਮਿਹਨਤ ਵੀ ਕਰਨੀ ਜ਼ਰੂਰੀ ਹੈ, ਨਹੀਂ ਵੀ ਇਕੱਲੇ ਸੋਚਣ ਨਾਲ। ਤੁਸੀਂ ਮਿਹਨਤ ਕਰਕੇ ਅਗਰ ਨੈਗੇਟਿਵ ਸੋਚਦੇ ਹੋ ਤਾਂ ਫਿਰ ਤੁਸੀਂ ਉੱਥੇ ਦੇ ਉੱਥੇ ਖੜੇ ਰਹਿੰਦੇ ਹੋ, ਪਰ ਜੇ ਤੁਸੀਂ ਮਿਹਨਤ ਕਰਕੇ ਪੋਜ਼ਿਟਿਵ ਸੋਚਦੇ ਹੋ ਨਾਲ ਨਾਲ, ਤਾਂ ਫਿਰ ਤੁਸੀਂ ਹਮੇਸ਼ਾ ਅੱਗੇ ਵਧਦੇ ਹੋ, ਹਮੇਸ਼ਾ ਤੁਹਾਡੇ ਕਾਰੋਬਾਰ ਦੇ ਵਿੱਚ ਵਾਧਾ ਹੁੰਦਾ ਹੈ। ਤੁਸੀਂ ਕਰਨਾ ਕੀ ਹੈ? ਤੁਸੀਂ ਸਵੇਰੇ, ਸ਼ਾਮ, ਦਿਨੇ ਜਦੋਂ ਵੀ ਤੁਹਾਡੇ ਦਿਮਾਗ ਵਿੱਚ ਟੈਨਸ਼ਨ ਆਉਂਦੀ ਹੈ ਕਿਸੇ ਚੀਜ਼ ਨੂੰ ਲੈ ਕੇ, ਆਪਾਂ ਕਹਿੰਦੇ ਨਾ ਨੈਗੇਟਿਵ ਥਾਟ ਆਉਂਦੀ ਹੈ, ਤੁਸੀਂ ਉਸੇ ਟਾਈਮ ਉਹਨਾਂ ਨੂੰ ਰੋਕਣਾ ਹੈ। ਮੈਂ ਅੱਜ ਬਹੁਤ ਸਿੰਪਲ ਜਿਹੇ ਸ਼ਬਦਾਂ ਵਿੱਚ law of attraction ਬਾਰੇ ਤੁਹਾਨੂੰ ਸਮਝਾ ਰਹੀ ਹਾਂ। ਵੈਸੇ ਤਾਂ law of attraction ਦੀਆਂ ਅਲੱਗ-ਅਲੱਗ ਟੈਕਨੀਕਸ ਹੁੰਦੀਆਂ, ਪਰ ਮੈਂ ਇੱਥੇ ਤੁਹਾਨੂੰ ਬਹੁਤ ਸੌਖੇ ਸ਼ਬਦਾਂ 'ਚ ਸਮਝਾ ਰਹੀ ਹਾਂ ਵੀ ਜਿਹੋ ਜਿਹਾ ਤੁਸੀਂ ਸੋਚੋਗੇ, ਉਹੇ ਜਿਹਾ ਹੀ ਤੁਹਾਡੀ ਜ਼ਿੰਦਗੀ ਵਿੱਚ ਹੋਣਾ ਸ਼ੁਰੂ ਹੋ ਜਾਏਗਾ। ਹੋ ਸਕਦਾ ਅਗਲੇ 5 ਦਿਨਾਂ 'ਚ ਹੋਣਾ ਸ਼ੁਰੂ ਹੋ ਜਾਏ, ਹੋ ਸਕਦਾ 10 ਦਿਨਾਂ 'ਚ ਸ਼ੁਰੂ ਹੋ ਜਾਏ, ਹੋ ਸਕਦਾ ਉਹ ਮਹੀਨੇ 'ਚ ਸ਼ੁਰੂ ਹੋ ਜਾਏ, ਜਾਂ ਹੋ ਸਕਦਾ 2-4 ਮਹੀਨਿਆਂ 'ਚ ਹੋਣਾ ਸ਼ੁਰੂ ਹੋ ਜਾਏ, ਪਰ ਹੋਊਗਾ ਉਦੋਂ ਜਦੋਂ ਤੁਹਾਡੀ ਸੋਚ ਪੋਜ਼ਿਟਿਵ ਹੋਊਗੀ। ਤੁਹਾਡੀ ਸੋਚ ਬਹੁਤ ਮਾਇਨੇ ਰੱਖਦੀ ਆ। ਦੇਖੋ, ਇੱਕ ਚੀਜ਼ ਮੈਂ ਹੋਰ ਵੀ ਤੁਹਾਨੂੰ ਸਮਝਾਉਣਾ ਚਾਹੁੰਦੀ ਆ ਵੀ ਜਦੋਂ ਆਪਾਂ ਪਾਠ ਵੀ ਕਰਦੇ ਆ ਨਾ, ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਉਹਦੇ ਪਿੱਛੇ ਕਾਰਨ ਕੀ ਆ? ਉਹਦੇ ਪਿੱਛੇ ਵੀ ਨੈਗੇਟਿਵ ਥਾਟਸ ਕਾਰਨ ਹੈ, ਉਹਦੇ ਪਿੱਛੇ ਵੀ ਸਾਡੀ ਨੈਗੇਟਿਵ ਸੋਚ ਸਾਡਾ ਕਾਰਨ ਹੈ। ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕਰਕੇ ਵੀ ਉਹ ਤੇ ਯਕੀਨ ਨਹੀਂ ਕਰ ਪਾਉਂਦੇ, ਫਿਰ ਸਾਡੀ ਜਿਹੜੀ ਅਰਦਾਸ ਉਹ ਵੀ ਪ੍ਰਵਾਨ ਨਹੀਂ ਹੁੰਦੀ, ਕਿਉਂਕਿ ਭਰੋਸਾ ਹੀ ਇੱਕ ਇਹੋ ਜਿਹੀ ਚੀਜ਼ ਹੈ ਜੋ ਸਾਨੂੰ ਪਰਮਾਤਮਾ ਦੇ ਨਾਲ ਜੋੜਦੀ ਹੈ ਤੇ ਸਾਨੂੰ ਯੂਨੀਵਰਸ ਦੇ ਨਾਲ ਜੋੜਦੀ ਹੈ। ਯੂਨੀਵਰਸ ਪਰਮਾਤਮਾ ਦੇ ਥੱਲੇ ਚੱਲਦਾ, ਸਾਰੀ ਸ੍ਰਿਸ਼ਟੀ, ਸਾਰਾ ਕਾਇਨਾਤ ਜਿਹੜੀ ਹੈਗੀ ਆ ਉਹ ਪਰਮਾਤਮਾ ਦੀ ਥੱਲੇ ਹੀ ਚੱਲਦਾ। ਇਹ ਚੀਜ਼ ਸਾਨੂੰ ਸਮਝਣ ਦੀ ਲੋੜ ਹੈ। ਸੋ ਹਮੇਸ਼ਾ ਚੰਗਾ ਸੋਚੋ, ਹਮੇਸ਼ਾ ਪੋਜ਼ਿਟਿਵ ਸੋਚੋ, ਕਦੇ ਵੀ ਨੈਗੇਟਿਵ ਨਾ ਸੋਚੋ। ਹੁਣ ਦੇਖੋ, ਜਿਹੜੇ ਕਮੈਂਟ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ, ਤਾਂ ਇਹਨਾਂ ਨੇ ਵੀ ਤਾਂ ਸੋਚ ਕੇ ਹੀ ਇਹ ਚੀਜ਼ਾਂ ਨੂੰ ਅਟਰੈਕਟ ਕੀਤਾ ਆਪਣੇ ਵੱਲ। ਇੱਕ ਕਹਿੰਦੇ ਹੁੰਦੇ ਨਾ, ਚੁੰਬਕ ਜਿਹੜੀ ਹੁੰਦੀ ਆ ਉਹ ਲੋਹੇ ਨੂੰ ਆਪਣੇ ਵੱਲ ਅਟਰੈਕਟ ਕਰਦੀ ਆ। ਉਸੇ ਤਰੀਕੇ ਨਾਲ ਸਾਡੀ ਨੈਗੇਟਿਵ ਸੋਚ ਤੇ ਸਾਡੀ ਪੋਜ਼ਿਟਿਵ ਸੋਚ ਜਿਹੜੀ ਆ ਉਹ ਇੱਕ ਚੁੰਬਕ ਦਾ ਕੰਮ ਕਰਦੀ ਆ। ਜੇ ਅਸੀਂ ਨੈਗੇਟਿਵ ਸੋਚਦੇ ਆ ਤਾਂ ਨੈਗੇਟਿਵ ਚੀਜ਼ਾਂ ਨੂੰ ਆਪਣੇ ਵੱਲ ਅਟਰੈਕਟ ਕਰਦੇ ਆ, ਜੇ ਆਪਾਂ ਪੋਜ਼ਿਟਿਵ ਸੋਚਦੇ ਹਾਂ ਤਾਂ ਪੋਜ਼ਿਟਿਵ ਚੀਜ਼ਾਂ ਨੂੰ ਆਪਣੇ ਵੱਲ ਅਟਰੈਕਟ ਕਰਦੇ ਆ। ਹੁਣ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਇੱਥੇ ਸ਼ੇਅਰ ਕਰੂੰ। ਦੇਖੋ, ਆਪਾਂ ਆਰਡਰ ਦਿੰਨੇ ਆ, ਕਿਸੇ ਵੀ ਚੀਜ਼ ਦਾ ਆਰਡਰ ਦਿੰਨੇ ਆ, ਹਨਾ, ਤਾਂ ਉਹੀ ਚੀਜ਼ ਆਪਣੇ ਕੋਲੇ ਆਉਂਦੀ ਹੈ, ਤਾਂ ਨਹੀਂ ਵੀ ਦੂਜੀ ਆ ਜਾਂਦੀ ਹੈ। ਤੇ ਇੱਕ ਪਲੱਸ ਪੁਆਇੰਟ ਇਹ ਵੀ ਹੈ, ਜਦੋਂ ਆਪਾਂ ਕਿਸੇ ਵੀ ਚੀਜ਼ ਦਾ ਆਰਡਰ ਦਿੰਨੇ ਆ ਆਨਲਾਈਨ ਤਾਂ ਅਸੀਂ ਸੰਤੁਸ਼ਟ ਹੋ ਜਾਂਦੇ ਆ। ਸਾਨੂੰ ਪਤਾ ਹੁੰਦਾ ਵੀ ਇਸ ਤਰੀਕ ਤੱਕ ਆਰਡਰ ਜਿਹੜਾ ਆ ਜਾਊਗਾ, ਆਪਾਂ ਉਸ ਚੀਜ਼ ਬਾਰੇ ਬੇਫਿਕਰੇ ਹੋ ਜਾਂਦੇ ਆ, ਆਪਾਂ ਚਿੰਤਾ ਨਹੀਂ ਕਰਦੇ ਵੀ ਆਊਗਾ ਕਿ ਨਹੀਂ ਆਊਗਾ।
ਤੇ ਆਪਾਂ ਆਰਡਰ ਜਿਹੜਾ ਉਹ ਯੂਨੀਵਰਸ ਨੂੰ ਵੀ ਦਿੰਨੇ ਆ। ਕਿੱਦਾਂ ਦਾ? ਜੇ ਆਪਾਂ ਨੈਗੇਟਿਵ ਸੋਚਦੇ ਆ ਤਾਂ ਨੈਗੇਟਿਵ ਆਰਡਰ ਦੇ ਰਹੇ ਆ, ਜੇ ਪੋਜ਼ਿਟਿਵ ਸੋਚਦੇ ਆ ਤਾਂ ਪੋਜ਼ਿਟਿਵ ਆਰਡਰ ਦੇ ਰਹੇ ਆ। ਤੇ ਕਈ ਵਾਰ ਜਦੋਂ ਅਸੀਂ ਪੋਜ਼ਿਟਿਵ ਆਰਡਰ ਦੇਣਾ ਸ਼ੁਰੂ ਵੀ ਕਰਦੇ ਆ, ਹਨਾ, ਤਾਂ ਆਪਾਂ ਉਦੋਂ ਕੀ ਗਲਤੀ ਕਰਦੇ ਆ ਜਿਹਦਾ ਕਰਕੇ ਸਾਡਾ ਕੰਮ ਨਹੀਂ ਬਣਦਾ ਤੇ ਅਸੀਂ ਫਿਰ ਵੀ ਨੈਗੇਟਿਵ ਸੋਚਣਾ ਸ਼ੁਰੂ ਕਰ ਦਿੰਦੇ ਆ। ਸਾਨੂੰ ਕਿਵੇਂ ਸੋਚਣਾ? ਜਿਵੇਂ ਆਪਾਂ ਉਹ ਆਨਲਾਈਨ ਆਰਡਰ ਕਰਦੇ ਆ, ਹਨਾ, ਉਸ ਤੋਂ ਬਾਅਦ ਆਪਾਂ ਸੰਤੁਸ਼ਟ ਹੋ ਜਾਂਦੇ ਆ ਵੀ ਹਾਂ, ਆਰਡਰ ਆਊਗਾ। ਠੀਕ ਉਸੇ ਤਰੀਕੇ ਨਾਲ ਜੇ ਆਪਾਂ ਯੂਨੀਵਰਸ ਨੂੰ ਵੀ ਪੋਜ਼ਿਟਿਵ ਸੋਚ ਦਾ ਆਰਡਰ ਕਰਨ ਤੋਂ ਬਾਅਦ ਜਿਹੜਾ ਹੈਗਾ ਸੰਤੁਸ਼ਟ ਹੋ ਜਾਈਏ, ਬੇਫਿਕਰ ਹੋ ਜਾਈਏ ਵੀ ਹਾਂ, ਜੋ ਮੈਂ ਸੋਚਿਆ ਹੋਊਗਾ, ਮੇਰੇ ਨਾਲ ਚੰਗਾ ਹੋਊ, ਮੇਰੀ ਜ਼ਿੰਦਗੀ ਅੱਗੇ ਜਾ ਕੇ ਸੋਹਣੀ ਬਣੂਗੀ, ਤਾਂ ਫਿਰ ਸਾਨੂੰ ਵੀ ਜਿਹੜਾ ਹੈਗਾ ਯੂਨੀਵਰਸ ਤੋਂ ਪੋਜ਼ਿਟਿਵ ਆਰਡਰ ਆਉਣੇ ਸ਼ੁਰੂ ਹੋ ਜਾਣਗੇ। ਇਹ ਚੀਜ਼ਾਂ ਨੂੰ ਮੇਰੇ ਕਹਿਣ ਤੇ ਨਿਆਂ ਸਿਰਫ, ਬਲਕਿ ਇਸ ਚੀਜ਼ ਨੂੰ ਆਪਣੇ ਤਰੀਕੇ ਨਾਲ ਕਰਕੇ ਦੇਖੋ। ਆਪਣੀ ਜ਼ਿੰਦਗੀ ਦੇ ਵਿੱਚ ਨੈਗੇਟਿਵਿਟੀ ਨੂੰ ਛੱਡ ਕੇ ਪੋਜ਼ਿਟਿਵਿਟੀ ਨੂੰ ਅਪਣਾ ਕੇ ਪੋਜ਼ਿਟਿਵ ਸੋਚਾਂ ਨੂੰ ਸੋਚ ਕੇ ਦੇਖੋ। ਕੋਈ ਵੀ ਕੰਮ ਕਰੋ, ਹਮੇਸ਼ਾ ਉਹਦੇ ਵਿੱਚ ਆਪਣੀ ਸੋਚ ਨੂੰ ਹਮੇਸ਼ਾ ਬੁਲੰਦ ਰੱਖੋ, ਪੋਜ਼ਿਟਿਵ ਸੋਚ ਰੱਖੋ, ਹਿੰਮਤ ਰੱਖੋ, ਭਰੋਸਾ ਰੱਖੋ, ਜਿੰਨਾ ਵੀ ਹੋ ਸਕੇ ਨਾ ਆਪਣੇ ਆਪ ਨੂੰ ਪੋਜ਼ਿਟਿਵ ਕਰੋ। ਜਦੋਂ ਵੀ ਨੈਗੇਟਿਵ ਥਾਟਸ ਤੁਹਾਡੇ ਦਿਮਾਗ ਵਿੱਚ ਆਉਣ ਲੱਗਣ, ਉਸੇ ਟਾਈਮ ਆਪਣੇ ਆਪ ਨੂੰ ਰੋਕਣਾ ਹੈ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਵੀ ਕੰਮ ਬਣਨ ਤਾਂ। ਜੇ ਤੁਸੀਂ ਉੱਥੇ ਹੀ ਰੁਕੇ ਰਹਿਣਾ ਚਾਹੁੰਦੇ ਹੋ, ਫਿਰ ਨੈਗੇਟਿਵ ਸੋਚੀ ਚੱਲੋ ਜਿੰਨਾ ਮਰਜ਼ੀ, ਕਿਉਂਕਿ ਜਿਹੋ ਜਿਹਾ ਆਪਾਂ ਬੀਜ ਬੀਜਾਂਗੇ ਉਹੀ ਜਿਹੀ ਆਪਾਂ ਫਸਲ ਵੱਢਾਂਗੇ। ਆਪਾਂ ਚੰਗੇ ਬੀਜ ਬੀਜਾਂਗੇ ਤਾਂ ਚੰਗੀ ਫਸਲ ਵੱਢਾਂਗੇ। ਅਗਰ ਆਪਾਂ ਮਾੜੀ ਸੋਚ, ਮਤਲਬ ਨੈਗੇਟਿਵ ਸੋਚ, ਹਮੇਸ਼ਾ ਵੀ ਰੋਣੇ ਧੋਣੇ ਰੋਂਦੇ ਰਹਾਂਗੇ, ਮੇਰਾ ਤਾਂ ਆਹ ਨਹੀਂ ਹੁੰਦਾ, ਮੇਰਾ ਆਹ ਨਹੀਂ ਹੁੰਦਾ, ਤਾਂ ਫਿਰ ਆਪਾਂ ਉਹੇ ਜਿਹੀ ਹੀ ਜ਼ਿੰਦਗੀ ਜਿਉਂਦੇ ਰਹਾਂਗੇ। ਇਹ ਹੁਣ ਤੁਹਾਡੇ ਹੀ ਹੱਥ ਵਿੱਚ ਹੈ, ਤੁਸੀਂ ਖੁਸ਼ ਰਹਿਣਾ, ਦੁਖੀ ਰਹਿਣਾ ਤੁਹਾਡੇ ਹੱਥ ਵਿੱਚ ਹੈ। ਪਰਮਾਤਮਾ ਵੀ ਉਸ ਦੀ ਮਦਦ ਕਰਦਾ ਹੈ ਜਿਹੜਾ ਆਪਣੀ ਮਦਦ ਆਪ ਕਰਦਾ ਹੈ। ਕੋਸ਼ਿਸ਼ ਤੇ ਉਦਮ ਜਿਹੜਾ ਉਹ ਤੁਹਾਨੂੰ ਕਰਨਾ ਪਵੇਗਾ, ਬਾਕੀ ਦੀ ਕਿਰਪਾ ਗੁਰੂ ਸਾਹਿਬ ਕਰਦੇ ਹੀ ਨੇ। ਪਰਮਾਤਮਾ ਹਮੇਸ਼ਾ ਸਾਡੇ ਭਰੋਸੇ ਨੂੰ, ਸਾਡੇ ਵਿਸ਼ਵਾਸ ਨੂੰ ਪਰਖਦੇ ਨੇ। ਜੋ ਵੀ ਕੰਮ ਕਰੋ, ਉਸ ਅਕਾਲ ਪੁਰਖ ਦਾ ਧੰਨਵਾਦ ਵੀ ਕਰੋ ਤੇ ਵਿਸ਼ਵਾਸ ਵੀ ਰੱਖੋ। ਸੁੱਖ ਵੇਲੇ ਸ਼ੁਕਰਾਨਾ ਤੇ ਦੁੱਖ ਵੇਲੇ ਅਰਦਾਸ ਕਰਦੇ ਰਹੋ, ਪਰਮਾਤਮਾ ਜ਼ਰੂਰ ਮਿਹਰ ਕਰਨਗੇ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।